ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦਾ ਬਹੁਤ ਭਾਰੀ ਇਲਾਕਾ ਹੜ੍ਹਾਂ ਦੀ ਮਾਰ ਹੇਠ ਆ ਚੁੱਕਿਆ। ਸੋ ਆਪ ਸਭ ਨੂੰ ਇਹ ਬੇਨਤੀ ਹੈ ਕਿ ਜਿਵੇਂ ਦੀ ਵੀ ਹੋ ਸਕਦੀ ਹੈ, ਆਪਾਂ ਹੜ੍ਹ ਪੀੜਤਾਂ ਦੀ ਸੇਵਾ ਕਰੀਏ, ਇਹਨਾਂ ਦੀ ਮਦਦ ਕਰੀਏ, ਕਿਉਂਕਿ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਚਾਹੇ ਕਿਸਾਨ ਭਰਾਵਾਂ ਦਾ ਹੋਇਆ, ਚਾਹੇ ਕਿਸੇ ਆਮ ਆਪਣੇ ਪਰਿਵਾਰਾਂ ਦਾ ਨੁਕਸਾਨ ਹੋਇਆ, ਨੁਕਸਾਨ ਝੱਲਣਾ ਇਹ ਬਹੁਤ ਔਖਾ ਹੈ ਅਤੇ ਨਾ ਨੁਕਸਾਨ ਇਹ ਪੂਰਾ ਹੋ ਸਕਦਾ। ਪਰ ਫਿਰ ਵੀ ਚਲੋ ਕਿਸੇ ਨਾ ਕਿਸੇ ਹੱਦ ਤੱਕ ਰਲ ਮਿਲ ਕੇ ਆਪਾਂ ਉਹਨਾਂ ਦਾ ਸਾਥ ਦੇਵਾਂਗੇ, ਨੁਕਸਾਨ ਨੂੰ ਘਟਾਇਆ ਜ਼ਰੂਰ ਜਾ ਸਕਦਾ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਦੁਨੀਆ 'ਚ ਕਿਤੇ ਵੀ ਕੋਈ ਵੀ ਭੀੜ ਪੈਂਦੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਪੈਂਦੀ ਆ, ਤਾਂ ਸਾਡੇ ਪੰਜਾਬੀ ਭਰਾ ਸਭ ਤੋਂ ਪਹਿਲਾਂ ਉੱਥੇ ਸੇਵਾ ਨਿਭਾਉਣ ਵਾਸਤੇ ਪਹੁੰਚਦੇ ਨੇ। ਸੋ ਅੱਜ ਆਪਣਾ ਵੀ ਫਰਜ਼ ਬਣਦਾ ਕਿ ਮਾੜੇ ਵਕਤ 'ਚ ਆਪਾਂ ਵੀ ਇਹਨਾਂ ਦਾ ਸਾਥ ਦਈਏ, ਮੋਢੇ ਨਾਲ ਮੋਢਾ ਲਾ ਕੇ ਖੜੀਏ। ਜਿਵੇਂ ਡੰਗਰਾਂ ਦਾ, ਪਸ਼ੂਆਂ ਦਾ ਚਾਰਾ, ਹਰਾ ਤੂੜੀ, ਜਿਹਦੇ ਕੋਲ ਜਿਵੇਂ ਵੀ ਜੋ ਵੀ ਹੈਗੀ ਹੈ ਉਹ ਪਹੁੰਚਾਓ, ਠੀਕ ਹੈ ਜੀ। ਪਾਣੀ ਦੀ ਸੇਵਾ, ਰਾਸ਼ਨ ਦੀ ਸੇਵਾ, ਜਿਵੇਂ ਦੀ ਵੀ ਕੋਈ ਸੇਵਾ ਕਰ ਸਕਦਾ ਉਵੇਂ ਦੀ ਸੇਵਾ ਜ਼ਰੂਰ ਕਰੋ। ਜਿੰਨਾ ਵੀ ਪਰਮਾਤਮਾ ਨੇ ਕਿਸੇ ਨੂੰ ਬਲ ਬਖਸ਼ਿਆ, ਹਰੇਕ ਬੰਦਾ ਵੱਧ ਘੱਟ ਜਿੰਨੇ ਜੋਗਾ ਹੈਗਾ ਇਹਨਾਂ ਦੀ ਹੈਲਪ ਜ਼ਰੂਰ ਕਰੋ ਜੀ, ਤਾਂ ਕਿ ਆਪਾਂ ਇਹਨਾਂ ਦਾ ਹੌਸਲਾ ਵਧਾ ਸਕੀਏ ਅਤੇ ਇਹ ਦੁਬਾਰਾ ਫੇਰ ਆਪਣੀ ਜ਼ਿੰਦਗੀ ਨੂੰ ਸਹੀ ਲਾਈਨ 'ਤੇ ਲੈ ਕੇ ਆ ਸਕਣ। ਸੋ ਸਾਰਿਆਂ ਨੂੰ ਇਹੀ ਦੁਬਾਰਾ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਵੀ ਹੋ ਸਕਦਾ ਆਪਾਂ ਇਹਨਾਂ ਦੀ ਮਦਦ ਕਰੀਏ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।